ਗੁਰਦਾਸਪੁਰ ਜਿਹੜਾ ਉਹ ਹੜ੍ਹਾਂ ਦੀ ਮਾਰ ਨਾਲ ਕਾਫੀ ਜੂਝ ਰਿਹਾ। ਅਸੀਂ ਮਕੌੜਾ ਪੱਤਣ ਤੇ ਆਂ ਇਸ ਵੇਲੇ ਮੌਕੇ ਤੇ। ਅੱਜ 3 ਤਰੀਕ ਹੈ, 8 ਵੱਜ ਗਏ ਨੇ। ਜਿਨ੍ਹਾਂ ਘਰਾਂ ਦੇ ਵਿੱਚ ਪਾਣੀ ਫੇਰਾ ਪਾ ਕੇ ਗਿਆ, ਕੀ ਕੀ ਨੁਕਸਾਨ ਹੋਇਆ, ਮੇਰੇ ਨਾਲ ਨੇ। ਕਿਹੜਾ ਪਿੰਡ ਹੈ, ਕੀ ਨਾਂ ਜੀ ਪਹਿਲੇ ਆਪਣਾ?
ਮੇਰਾ ਨਾਂ ਜੀ ਪ੍ਰੇਮ ਨਾਥ ਆ, ਸਨ ਆਫ ਸੰਤ ਰਾਮ ਹੈ।
ਪਿੰਡ ਕਿਹੜਾ?
ਇਹ ਗੰਡੂ ਚੱਕ, ਮਕੋੜੇ ਦੇ ਨਾਲ ਲੱਗਦਾ ਜੀ।
ਕੀ ਕੀ ਨੁਕਸਾਨ ਹੋਇਆ ਆਪਣਾ?
ਸਰ, ਸਾਡਾ ਨੁਕਸਾਨ, ਸਾਡੇ ਮਕਾਨ, ਚੀਜ਼ਾਂ, ਘਰ, ਬਿਸਤਰੇ, ਖਾਣ ਪੀਣ ਜੋ ਵੀ ਹੈ ਸੀ, ਸਮਾਨ ਸਾਡਾ ਬਿਲਕੁਲ ਰੁੜ੍ਹ ਗਿਆ, ਬੇਘਰ ਆਂ ਜੀ, ਇਹਦੇ ਨਾਲੋਂ ਮਰਨਾ ਚੰਗਾ ਜੀ। ਬਹੁਤ ਦੁਖੀ ਹਾਂ ਜੀ ਅਸੀਂ। ਤੇ ਸਾਡੀ ਗੌਰਮੈਂਟ ਅੱਗੇ ਬਾਕੀ ਜੋ ਵੀ ਹੈ, ਉਹ ਜਿਹੜੇ ਮਕਾਨ ਨੇ ਫਟ ਗਏ ਨੇ, ਕੁਛ ਰੁੜ੍ਹ ਗਏ, ਕੁਛ ਸਮਾਨ ਡੰਗਰ ਵੱਛਾ ਵੀ ਰੁੜ੍ਹ ਗਿਆ। ਤੇ ਅਸੀਂ ਕਾਹੇ ਜੋਗੇ ਵੀ ਨਹੀਂ। ਸਰਕਾਰ ਅੱਗੇ ਸਾਡੀ ਬੇਨਤੀ ਆ ਵੀ ਸਾਨੂੰ 5-5 ਮਰਲੇ ਕਿਤੇ ਉੱਚੀ ਜਗ੍ਹਾ, ਜਿਹੜੇ ਨੇ ਇਹ 15 ਘਰ ਨੇ ਜੀ, ਸਾਨੂੰ ਉੱਚੀ ਜਗ੍ਹਾ ਕਿਤੇ ਬੇਨਤੀ ਗੌਰਮੈਂਟ ਅੱਗੇ, ਸਰਕਾਰ ਅੱਗੇ ਕਿ ਸਾਨੂੰ ਇਹ ਧੁੱਸੀਓਂ ਪਾਰ ਕਿਤੇ ਉੱਚੀ ਜਗ੍ਹਾ ਦੇ ਦੇਣ।
ਸਮਾਨ ਸਾਰਾ ਕੋਈ ਰੁੜ੍ਹ ਗਿਆ?
ਬਿਲਕੁਲ ਰੁੜ੍ਹ ਗਿਆ ਜੀ।
ਕੁਛ ਨਹੀਂ ਬਚਿਆ?
ਨਾ ਜੀ, ਕੁਛ ਨਹੀਂ ਜੀ। ਆਪਣੀਆਂ ਜਾਨਾਂ ਬਚੀਆਂ, ਜਾਨਾਂ ਵੀ ਤਾਂ ਬਚੀਆਂ ਜੀ। ਸਾਰੇ ਜਣੇ ਕੋਠੇ ਚੜ੍ਹ ਕੇ, ਪਾਣੀ ਜਦੋਂ ਆਇਆ, 8 ਫੁੱਟ ਪਾਣੀ ਤੇ ਆਇਆ, ਤੇ ਆਏ ਫਿਰ ਨਾ ਸਾਰੇ ਕਿਹੜਾ ਰੋਏ ਤੇ ਰੜਾਏ, "ਓ ਲੋਕੋ ਬਚਾ ਲਓ।" ਉਹ ਕਿਹੜਾ ਮਰਾੜੇ ਦਾ ਕੋਈ ਇੱਧਰ ਆਇਆ ਦਾ ਧੁੱਸੀ ਦੇ ਪਾਰ।
ਉਧਰ ਸਾਹਮਣੇ ਵੇਖ ਕੇ।
ਅੱਛਾ, ਉਹ ਕਿ ਧੁੱਸੀ ਦੇ ਪਾਰ ਆਇਆ ਦਾ ਬੰਦਾ, ਉਹਨ ਸਾਡੀ ਉਹ ਇਹ ਆ ਵੀ ਅਰੜਾਂ ਸੁਣੀਆਂ, ਰੋਣਾ ਸੁਣਿਆ ਟੱਬਰ ਦਾ। ਤੇ ਉਹਨ ਫਿਰ ਜਾ ਕੇ ਤੇ ਮਿਲਟਰੀ ਆ ਸਾਡੇ ਲਾਗੇ ਜੀ, ਫਿਰ ਸਾਨੂੰ ਅਗਨ ਬੋਟ ਵਾਲਿਆਂ ਕੱਢਿਆ ਜੀ। ਅਗਨ ਬੋਟ ਸਾਡੇ ਉਹ ਮਟਾ ਕੇ ਕੋਈ ਸਿੱਧਾ ਹੀ ਉਹ
ਜੋ ਕੁੜੀ ਨੋਗਾ ਬਣਾਇਆ, ਸਾਰਾ ਗਿੱਲਾ ਹੋ ਗਿਆ।
ਤੇ ਫਿਰ ਸਾਰਾ ਜਿੰਨਾ ਪਰਿਵਾਰ ਆਪਣਾ ਇਹਨਾਂ ਨੂੰ ਕੱਢਿਆ ਜੀ।
ਇਹ ਆਰਮੀ ਨੇ ਬਚਾਇਆ ਫਿਰ?
ਆਰਮੀ ਨੇ ਬਚਾਇਆ।
ਸਮਾਨ ਕਿਹੜਾ ਨਾਲ ਉਸ ਵੇਲੇ ਤੁਸੀਂ ਲਿਆ ਸੀ ਕੀਮਤੀ? ਸੱਚ ਬੋਲਣਾ ਕੈਮਰੇ ਝੂਠ ਕੋਈ ਨਹੀਂ ਬੋਲਣਾ।
ਸਾਹਮਣੇ। ਬਿਲਕੁਲ ਜੀ। ਸਰ।
ਠੀਕ ਹੈ, ਬਿਲਕੁਲ ਸੱਚ। ਕਿਉਂਕਿ ਉਹ ਵੇਖੋ, ਉਹ ਵੇਂਹਦਾ ਨਾ।
ਸਭ ਕੁਛ ਨਹੀਂ ਨਾਲ ਆ, ਜਿਹੜੇ ਗਲ ਕੱਪੜੇ ਸੀ ਨਾ ਪਏ ਦੇ ਜੀ, ਉਹੀ ਪਏ। ਜਨਾਨੀਆਂ ਦੇ ਵੀ, ਬੱਚਿਆਂ ਦੇ ਵੀ ਤੇ ਬੰਦਿਆਂ ਦੇ ਵੀ, ਜਿਹੜੇ ਗਲ ਪਏ ਦੇ ਸੀ ਕੱਪੜੇ।
ਬਾਕੀ ਘਰ ਏਦਾਂ ਹੀ ਸੁੰਨਾ ਹੀ ਸੁੱਟਤਾ?
ਹਾਂ ਜੀ, ਬਿਲਕੁਲ ਸੁੰਨਾ, ਬਿਲਕੁਲ ਸੁੰਨਾ ਜੀ। ਇਹ 3-4 ਦਿਨ ਸੁੰਨੇ ਰਿਹਾ। ਜਦੋਂ ਪਾਣੀ ਘਟਿਆ ਤੇ ਫਿਰ ਅਸੀਂ ਮਰਾੜਿਓਂ ਆਏ ਤੇ ਮਰਾੜਿਓਂ ਆਣ ਕੇ ਦੇਖਿਆ ਆਪਣਾ ਸਮਾਨ ਤੇ ਢਾਵਾਂ ਵੱਜਣ ਤੇ ਇਹ ਆ ਵੀ ਰੋਈਏ ਕੱਲ ਕੀ ਕਰੀਏ।
ਸਮਾਨ ਜਿਹੜਾ ਅੰਦਰਾਂ 'ਚ ਹੀ, ਉਹ ਉੱਥੇ ਦਾ ਉੱਥੇ ਹੀ ਰਿਹਾ?
ਨਹੀਂ ਜੀ, ਕੁਛ ਰਿਹਾ, ਜਿਹੜਾ ਦੱਬੇ ਗਿਆ, ਉਹ ਤਾਂ ਉੱਥੇ ਹੀ ਰਿਹਾ। ਤੇ ਜਿਹੜੇ ਮੰਜੇ ਜਿਸ ਤਰ੍ਹਾਂ ਪਏ ਦੇ, ਬਿਸਤਰੇ, ਪਲੰਗ, ਜੋ ਬੈੱਡ ਬੁੱਡ ਸੀ, ਰੁੜ੍ਹ ਗਏ, ਕੋਈ ਨੱਪੇ ਗਏ, ਕੋਈ ਤਰ ਗਏ, ਕੋਈ ਕੁਛ ਹੋਇਆ।
ਰੇਤ ਚੜ੍ਹ ਗਈ?
ਦੇਖੋ ਜੀ, ਦੇਖੋ ਯਾਰ, ਰੇਤ ਇੰਨੀ ਕੁ ਦਾੜਾ ਸੀ ਕੱਢਣ ਡੇ ਦੇ ਹਾਂ, ਤੇ ਕੀ ਕਰੀਏ?
ਅੱਛਾ, ਜਦੋਂ ਤੁਹਾਨੂੰ ਕੱਢਿਆ ਉਹਨਾਂ ਨੇ, ਆਪਣੇ ਮਿਲਟਰੀ ਵਾਲਿਆਂ ਨੇ, ਹਾਂਜੀ। NDRF ਨੇ, ਹਾਂਜੀ। ਕਿੱਥੇ ਲੈ ਕੇ ਗਏ ਉਹ?
ਇਹ ਸਾਨੂੰ ਜਾਂ ਮਰਾੜੇ ਜੀ ਲੈ ਕੇ ਗਏ।
ਅੱਛਾ, ਮਰਾੜੇ ਲੈ ਕੇ ਗਏ।
ਮਰਾੜੇ ਲੈ ਕੇ। ਉੱਥੋਂ ਫਿਰ ਅਸੀਂ ਨਾ, ਸਕੂਲ ਆ, ਕਿਹੜਾ ਸਕੂਲ ਆ ਓਏ? ਮੱਠ ਸਕੂਲ ਪੈਂਦਾ ਜੀ, ਮਰਾੜੇ। ਉੱਥੇ ਫਿਰ ਸਾਡੇ
ਅੱਛਾ, ਉੱਥੇ ਰੋਟੀ ਪਾਣੀ, ਰਹਿਣ ਸਹਿਣ ਨੂੰ ਵਧੀਆ ਸੀ?
ਉਹ ਪਿੰਡ ਵਾਲਿਆਂ ਦਿੱਤਾ ਜੀ, ਮਰਾੜੀਆਂ ਨੇ।
ਉਹ ਸਰਪੰਚ ਨੇ।
ਯਾਰ, ਇੱਕ ਮਿੰਟ।
ਉਹ ਜੀ ਨਰਾਇਣ ਸਿੰਘ ਸਰਪੰਚ ਹੈ ਜੀ।
ਹਾਂ। ਚਲੋ, ਕਿਸੇ ਨੇ ਵੀ ਦਿੱਤਾ, ਹਾਂ। ਰੋਟੀ ਪਾਣੀ ਤੁਹਾਨੂੰ ਵਧੀਆ ਮਿਲਿਆ?
ਮਿਲਿਆ ਜੀ ਉੱਥੇ। ਤੇ ਹੁਣ ਵੀ ਸਾਨੂੰ ਲੋਕੀ ਦੇਣ ਡੇ ਨੇ, ਮਤਲਬ ਜਿਹੜੇ ਆਂਦੇ ਟਰਾਲੀਆਂ ਤੇ ਸਾਨੂੰ ਚਾਰਾ ਵੀ ਦੇਣ ਡੇ ਨੇ ਤੇ ਸਾਨੂੰ ਖਾਣ ਪੀਣ ਨੂੰ ਵੀ ਦੇਣ ਡੇ ਨੇ। ਜਿਹੜਾ ਪੱਕਾ ਰਾਸ਼ਨ ਆ, ਉਹ ਤੇ ਅਸੀਂ ਖਾ ਪੀ ਲੈਂਦੇ ਜੀ, ਕੱਚਾ ਜਿਹੜਾ ਮਿਲਦਾ ਕਿੱਥੇ ਪਕਾਈਏ? ਸਿਲੰਡਰ ਰੁੜ੍ਹ ਗਏ ਦੇ।
ਜਲਦੀ ਕਰੋ ਥੋੜਾ ਵੀ।
ਸਿਲੰਡਰ ਰੁੜ੍ਹ ਗਏ, ਚੁੱਲ੍ਹੇ ਰੁੜ੍ਹ ਗਏ ਜੀ, ਬਾਲਣ ਰੁੜ੍ਹ ਗਏ ਜੀ, ਤਰ ਗਏ ਦਾ ਕੀ ਕਰੀਏ?
20% ਜੀ, ਜਲਦੀ ਕਰੋ।
ਠੀਕ। ਜੋ ਨੁਕਸਾਨ ਹੋਇਆ ਤੇ ਰੋਟੀ ਪਾਣੀ ਹੁਣ ਕਿੱਥੇ ਰਹਿ ਰਹੇ ਹੋ?
ਰੋਟੀ ਆਏ ਸੀ ਮਰਾੜੇ ਰਹੇ ਕਰਦੇ ਜੀ, ਨਰਾਇਣ ਸਰਪੰਚ ਹੈ ਜੀ ਉੱਥੇ, ਮਰਾੜੇ ਦੀ ਪਾਰਟੀ ਕਮੇਟੀ, ਉਹਨਾਂ ਨੇ ਸਾਡੀ ਦੇਖਭਾਲ ਕੀਤੀ ਹੈ ਜੀ।
ਬਾਕੀ ਜਾਨੀ ਨੁਕਸਾਨ ਤੇ ਨਹੀਂ ਹੋਇਆ ਕੋਈ?
ਨਹੀਂ ਜੀ, ਜਾਨੀ ਨੁਕਸਾਨ
ਹਾਂ, ਜਾਨੀ ਨੁਕਸਾਨ ਕੋਈ ਨਹੀਂ, ਜੀਅ ਬਚ ਗਏ ਜੀ ਸਾਡੇ।
ਪਰਮਾਤਮਾ ਕਰਦੇ ਹੋ ਸ਼ੁਕਰੀਆ ਅਦਾ?
ਹਾਂ, ਸ਼ੁਕਰ, ਹਾਂ ਜੀ, ਸ਼ੁਕਰੀਆ ਅਦਾ ਜੀ ਪਰਮਾਤਮਾ ਦਾ ਬਹੁਤ ਬਹੁਤ। ਇਹਨਾਂ ਭੈਣ ਭਰਾਵਾਂ ਦਾ ਵੀ ਬੜਾ ਸ਼ੁਕਰੀਆ ਅਦਾ ਜਿਹੜਾ ਸਾਡੀ ਮਦਦ।
ਸਮਾਨ ਦਾ ਤੇ ਕੋਈ ਨਹੀਂ, ਸਮਾਨ ਤੇ ਫਿਰ ਵੀ ਬਣ ਜਾਏਗਾ।
ਹਾਂਜੀ, ਹਾਂਜੀ।
ਜੀਅ ਜਿਹੜੇ ਆ ਉਹ?
ਹਾਂ ਜੀ, ਠੀਕ ਆ ਜੀ ਸਾਡੇ।
ਹੋਰ ਕਿਸੇ ਗੱਲ ਦਾ ਕੋਈ, ਕਿਸੇ ਨੂੰ ਕੋਈ ਮੈਸੇਜ, ਕੋਈ ਕਿਸੇ ਤੇ ਗਿਲਾ ਹੋਵੇ?
ਨਹੀਂ, ਗਿਲਾ ਇਹ ਆ ਵੀ ਸਰਕਾਰ ਅੱਗੇ ਇਹੋ ਬੇਨਤੀ ਵੀ ਕੋਈ 5-10 ਮਰਲੇ ਸਾਨੂੰ ਜਗ੍ਹਾ ਜਿਹੜੀ ਸੁੱਕੀ ਜਗ੍ਹਾ ਦਿੱਤੀ ਜਾਏ ਜੀ। ਹਾਂ।
ਇਹ ਤੁਹਾਡੇ ਆਪਣੇ ਆ ਜਿਹੜੇ ਤੁਸੀਂ ਇਹ ਬਣਾਏ ਦੇ ਆ?
ਹਾਂਜੀ।
ਇਹ ਸਰਕਾਰ ਨੇ ਦਿੱਤੇ?
ਨਹੀਂ, ਆਪਣੇ ਆ ਜੀ।
ਇਹ ਤੁਹਾਡੀ ਆਪਣੀ ਮਤਲਬ ਮਾਲਕੀ ਹੈ?
ਜੀ, ਹਾਂਜੀ।
ਕੀ ਆਪਣਾ ਨਾਂ?
ਸਰ, ਮੇਰਾ ਨਾਮ ਜਸਵਿੰਦਰ ਕੁਮਾਰ। ਸਰ, ਮੈਂ ਇੱਥੋਂ ਦਾ ਰਹਿਣ ਵਾਲਾ ਹੀ ਹਾਂ।
ਕਿਹੜਾ ਪਿੰਡ?
ਗੰਡੂ ਚੱਕ ਸਰ।
ਅੱਛਾ, ਕੀ ਕੀ ਨੁਕਸਾਨ ਹੋਇਆ ਆਪਣਾ?
ਸਰ, ਨੁਕਸਾਨ ਤੇ ਸਰ ਬਹੁਤ ਜ਼ਿਆਦਾ ਹੋਇਆ, ਦੱਸ ਹੀ ਨਹੀਂ ਸਰ ਸਕਦੇ ਆਪਾਂ ਨੂੰ। ਇੰਨਾ ਕੁ ਸਰ ਨੁਕਸਾਨ ਹੋ ਗਿਆ ਘਰ ਦਾ ਸਰ, ਜੋ ਕੁਛ ਵੀ ਬਣਾਇਆ ਸੀ ਸਰ, ਮਜ਼ਦੂਰੀ ਕਰ ਕਰਕੇ ਘਰ ਬਣਾਇਆ ਸੀ, ਉਹਦੀ ਵਜ੍ਹਾ ਕਾਰਨ ਸਰ ਸਾਰਾ ਘਰ ਸਰ ਡੈਮੇਜ ਹੋ ਗਿਆ। ਤੇ ਮੇਰੇ ਸਰ ਘਰ ਸਿਸਟਰ ਦਾ ਵਿਆਹ ਰੱਖਿਆ 28 ਤਰੀਕ ਨੂੰ, ਜਿੰਨਾ ਸਰ ਮੈਂ ਦਾਜ ਦੂਜ ਘਰ ਦਾ ਸਮਾਨ ਬਣਾਇਆ ਸੀਗਾ, ਉਹ ਵੀ ਸਰ ਪੂਰਾ ਡੈਮੇਜ, ਮਤਲਬ ਕਿ ਸਾਰਾ ਖਰਾਬ ਹੋ ਗਿਆ ਸਾਰਾ, ਬਹੁਤ ਜ਼ਿਆਦਾ ਨੁਕਸਾਨ ਹੈ। ਮੇਰੇ ਕੋਲ ਸਰ ਗਾਈਆਂ ਸੀਗਾ ਦੋ, ਉਹ ਵੀ ਸਰ ਰੁੜ੍ਹ ਗਈਆਂ। ਠੀਕ ਹੈ ਜੀ, ਆਪਣਾ ਸਰ ਕੋਈ ਘਰ ਖਾਣ ਨੂੰ ਨਹੀਂ, ਰਾਸ਼ਨ ਪਾਣੀ ਜੋ ਵੀ ਹੈ ਗਿੱਲਾ ਉਹ ਵੀ ਹੋ ਚੁੱਕਿਆ ਸਰ। ਕੱਪੜਾ ਲੀੜਾ ਸਰ ਸਾਰਾ ਕੁਝ ਨਹੀਂ ਬਚਿਆ, ਮਤਲਬ ਕਿ ਕੁਝ ਡੈਮੇਜ ਹੋ ਗਿਆ, ਕੁਝ ਬਚਿਆ, ਕੁਝ ਨਹੀਂ ਬਚਿਆ।
ਵਿਆਹ ਸੀ ਤੁਹਾਡੀ ਸਿਸਟਰ ਦਾ?
ਸਰ, ਮੇਰੀ ਸਿਸਟਰ ਦਾ ਇਹ 28 ਤਰੀਕ ਨੂੰ ਮੈਰਿਜ ਹੈ।
ਇਹ ਐਸੇ 28 ਨੂੰ?
ਇਸੇ 28 ਨੂੰ ਸਰ ਮੈਰਿਜ ਹੈ। ਕੱਪੜਾ ਲੀੜਾ ਜੋ ਬਰੀ ਖਰੀਦੀ ਸੀ, ਉਹਦੀ ਵੀ ਸਰ ਪੂਰਾ ਹੀ ਮਤਲਬ ਕਿ ਡੈਮੇਜ ਹੋ ਗਈ ਹੈ, ਪੂਰਾ ਸਰ ਗਿੱਲੀ ਹੋ ਗਈ ਬਰੀ। ਪ੍ਰਸ਼ਾਸਨ ਸਰ ਇਹੀ ਹੈ ਵੀ ਪਾਣੀ ਸਰ ਬਹੁਤ ਜ਼ਿਆਦਾ ਆ ਗਿਆ ਸੀ ਤੇ ਪਾਣੀ ਦਾ ਪਤਾ ਨਹੀਂ ਚੱਲਿਆ। ਅਸੀਂ ਸਰ ਭੁਲੇਖੇ 'ਚ ਰਹੇ, ਪਹਿਲਾਂ ਕਦੀ ਹੜ੍ਹ ਨਹੀਂ ਦੇਖਿਆ, ਕਿਉਂਕਿ 88 ਵਿੱਚ ਸਰ ਫਲੱਡ ਪਿਆ ਸੀਗਾ ਤੇ ਉਹ ਅਸੀਂ ਉਦੋਂ ਦੀ ਸਾਡੀ ਡੇਟ ਆਫ ਬਰਥ ਨਹੀਂ ਹੈਗੀ, ਕਿਉਂਕਿ ਡੈਡੀ ਹੁਣਾਂ ਨੇ ਦੇਖਿਆ ਸੀਗਾ ਹੜ੍ਹ।
ਤੁਹਾਨੂੰ ਕਿਸੇ ਨੇ ਪਹਿਲੇ ਸੂਚਿਤ ਨਹੀਂ ਕੀਤਾ ਵੀ ਚੱਲ ਜਾਓ ਜਾਂ
ਸਰ ਸਰਕਾਰੀ? ਪਹਿਲੇ ਨਹੀਂ ਸਰ, ਪਹਿਲੇ ਕਿਸੇ ਨੇ ਸੂਚਿਤ ਨਹੀਂ ਕੀਤਾ। ਇਸ ਤੋਂ ਬਾਅਦ ਸਰ ਪਾਣੀ ਜਦੋਂ ਵੱਧਦਾ ਗਿਆ, ਅਸੀਂ ਸਰ ਰਾਤ ਸਰ ਫਿਰ ਸਾਨੂੰ ਆਰਮੀ ਨੇ ਕੱਢਿਆ ਬਾਹਰ ਇੱਥੇ ਆਣ ਕੇ।
ਰਾਤ ਵੇਲੇ ਕੱਢਿਆ?
ਰਾਤ ਵੇਲੇ ਨਹੀਂ ਸਰ, ਸਵੇਰੇ ਕੱਢਿਆ। ਐਕਚੁਅਲੀ ਸਰ ਮੇਰੇ ਬੱਚੇ ਸੀ ਸਰ ਦੋ, ਟਵਿੰਸ ਬਣੇ ਬੱਚੇ ਆ ਸਰ 10-10 ਮਹੀਨੇ ਦੇ। ਉਹ ਵੀ ਸਰ ਮੈਂ ਬਟਾਲੇ ਸਰ ਛੱਡਿਆ, ਉਹਦਾ ਵੀ ਟ੍ਰੀਟਮੈਂਟ ਚੱਲ ਰਿਹਾ ਸਰ, ਬਿਮਾਰ ਹੋ ਗਏ ਬੱਚੇ ਦੋਨੋਂ ਸਰ। ਕਿਉਂਕਿ ਇੱਥੇ ਸਰ ਦੁੱਧ ਦੀ ਵਿਵਸਥਾ ਨਹੀਂ ਹੈਗੀ, ਕਿਉਂਕਿ ਡਾਕਟਰ ਦੀ ਵਿਵਸਥਾ ਨਹੀਂ ਹੈਗੀ, ਜਾਣੇ ਆਣੇ ਕੋ ਸਰ ਰਸਤੇ ਸਾਰੇ ਬੰਦ ਹੈ।
ਕਿਉਂਕਿ ਰਸਤਾ ਕੋਈ ਖੁੱਲ੍ਹਾ ਤੇ ਹੈ ਹੀ ਨਹੀਂ ਹੈ ਤੇ ਬੱਚਿਆਂ ਦੀ ਸਰ ਮੈਡੀਸਨ ਤੇ ਕੱਲ੍ਹ ਕਿ ਲੋਕਲ ਜਿਹੜੇ ਡਾਕਟਰ ਆਉਂਦੇ ਆ, ਉਹ ਬੱਚਿਆਂ ਦੀ ਮੈਡੀਸਨ ਨਹੀਂ ਦੇ ਕੇ ਜਾਂਦੇ।
ਕਿੰਨੇ ਘਰ ਨੇ ਇੱਥੇ ਟੋਟਲ?
ਇੱਥੇ ਸਰ ਸਾਡੇ 13-14 ਘਰ ਹੈ, 15-16 ਘਰ ਹੈਗੇ ਸਰ।
ਸਾਰੇ ਦਾ ਸਮਾਨ?
ਸਾਰਿਆਂ ਦਾ ਸਰ ਸਮਾਨ ਸਰ ਪੂਰਾ ਸਰ ਡੈਮੇਜ ਹੋ ਗਿਆ, ਕੋਈ ਲੇਥੂ ਪੇਥੂ ਹੋ ਗਿਆ ਕੁਝ ਸਰ ਐਦਾਂ ਹੀ ਸਰ। ਇੱਕ ਸਰ ਔਰਤ ਵੀ ਸਰ ਇੱਥੇ ਪ੍ਰੈਗਨੈਂਟ ਵੀ ਹੈਗੀ ਹੈ, ਉਹਦੀ ਵੀ ਸਰ ਅਵਸਥਾ ਸਰ ਐਦਾਂ ਮਾੜੀ ਹਾਲਤ ਸੀ ਨਾ, ਜਿਸ ਵੇਲੇ ਸਰ ਲੈ ਕੇ ਗਏ ਸਰ, ਉਹਦੀ ਜਾਨ ਬਚਾਉਣਾ ਬਹੁਤ ਔਖੀ ਸੀਗੀ।
ਬਚਾ ਲਈ ਗਈ ਨਾ?
ਜਾਨ ਸਰ ਬਚਾਈ ਗਈ ਹੈ ਸਰ ਆਰਮੀ ਦੇ।
ਆਰਮੀ ਨੇ ਜਾਨ।
ਜੀ ਸਰ, ਆਰਮੀ ਸਰ, ਆਰਮੀ ਨੇ ਜਾਨ ਸਰ ਬਚਾਈ ਹੈ, ਕਿਉਂਕਿ ਸਰ ਉਹਨਾਂ ਬਾਹਰ ਕੱਢਿਆ ਸਾਨੂੰ ਇਸ ਟਾਈਮ ਆਣ ਕੇ ਅੰਗਰ ਬੋਰਡ ਤੇ ਸਰ।
ਜਾਨ ਜ਼ਰੂਰੀ ਸੀ ਉਸ ਵੇਲੇ?
ਉਸ ਵੇਲੇ ਸਰ ਜਾਨ ਜ਼ਰੂਰੀ ਸਾਨੂੰ ਸਰ, ਸਮਾਨ ਨਹੀਂ ਸੀ ਜ਼ਰੂਰੀ ਸਾਨੂੰ, ਇਹ ਵੀ ਸਾਡੀ ਜਾਨ ਬਚ ਜੇ ਉਸ ਟਾਈਮ।
ਇਹ ਸਮਾਨ ਜਿੱਦਾਂ ਹੁਣ ਤੁਸੀਂ ਕਹਿਣ ਡਏ ਸਾਡੀ ਸਿਸਟਰ ਦਾ ਵਿਆਹ ਸੀ, ਇਹਦੇ ਵਿੱਚ ਤੇ ਤੁਸੀਂ ਖਰੀਦਾ ਖਰੀਦੀ ਕੀਤੀ ਹੋਏਗੀ ਕੋਈ ਸਮਾਨ ਜੇ ਉਹ, ਉਹਦੇ ਵਿੱਚ ਕੋਈ ਸੋਨਾ ਜੇਵਰ ਵਗੈਰਾ ਵੀ ਬਣਾਏ ਹੋਣਗੇ?
ਜੀ ਸਰ, ਉਹ ਸਰ ਸੋਨਾ ਜੇਵਰ ਸਰ ਜੋ ਬਣਾਇਆ, ਉਹ ਤੇ ਚਲੋ ਸਰ ਗਿੱਲੇ ਹੋ ਗਏ ਦੇ ਆ। ਇੱਕ ਸਰ ਕੁਝ ਸਰ ਮੇਰੇ ਸਰ ਗਹਿਣੇ ਸਰ ਰੁੜ੍ਹ ਵੀ ਗਿਆ, ਮਤਲਬ ਕਿ ਸਰ ਮੇਰਾ ਸਰ ਜਿਹੜਾ ਉਹਦਾ ਜਨਾਨੀ ਦਾ ਸਮਾਨ ਸੀ, ਉਹ ਸਰ ਇੱਕ ਸਰ ਸੈੱਟ ਰੁੜ੍ਹ ਗਿਆ, ਕਿਉਂਕਿ ਸਰ ਪਤਾ ਹੀ ਨਹੀਂ ਚੱਲਿਆ, ਉਹ ਸਰ ਪਾਣੀ ਦੇ ਵਿੱਚ ਡਿੱਗ ਗਿਆ, ਕੁਝ ਮਿਲਿਆ, ਕੁਝ ਨਹੀਂ ਮਿਲਿਆ।
ਸੋਨੇ ਦਾ ਸੈੱਟ ਰੁੜ੍ਹ ਗਿਆ ਪਾਣੀ?
ਜੀ ਸਰ।
ਪਾਣੀ ਬਹੁਤ ਜ਼ਿਆਦਾ ਸੀਗਾ।
ਪਾਣੀ ਸਰ ਬਹੁਤ ਜ਼ਿਆਦਾ ਸੀ।
ਇਹ ਸਨ ਕੁਝ ਪਿੰਡ ਵਾਸੀ ਜਿਨ੍ਹਾਂ ਨੇ ਤਮਾਮ ਗੱਲਬਾਤ ਕੀਤੀ। ਉਹਨਾਂ ਕਿਹਾ ਬਹੁਤ ਹੀ ਜ਼ਿਆਦਾ ਨੁਕਸਾਨ ਹੋਇਆ, ਕਈਆਂ ਨੇ ਵਿਆਹ ਰੱਖੇ ਹੋਏ ਸੀ, ਕਾਰਡ ਵੰਡ ਰਹੇ ਸੀ, ਅਚਾਨਕ ਪਾਣੀ ਆਇਆ। ਪਹਿਲੇ ਕੋਈ ਜਿਹੜਾ ਉਹ ਇਨਫੋਰਮੇਸ਼ਨ ਇੱਦਾਂ ਦੀ ਨਹੀਂ ਦਿੱਤੀ ਗਈ ਕਿ ਤੁਸੀਂ ਜਿਹੜਾ ਆਪਣਾ ਇਹ ਜਗ੍ਹਾ ਜਿਹੜੀ ਹੈ ਖਾਲੀ ਕਰ ਦਿਓ। ਅਚਾਨਕ ਕਹਿੰਦੇ ਪਾਣੀ ਆਇਆ, ਬਹੁਤ ਨੁਕਸਾਨ ਹੋਇਆ। ਤੁਸੀਂ ਦੇਖਿਆ ਤਸਵੀਰਾਂ ਦੇ ਵਿੱਚ, ਪਰ ਮਾਲੀ ਨੁਕਸਾਨ ਇਹਨਾਂ ਦਾ ਬਹੁਤ ਜ਼ਿਆਦਾ ਹੋਇਆ। ਸੋ ਇਹ ਉਮੀਦ ਕਰਦੇ ਆ ਸਰਕਾਰ ਕੋਲ ਕਿ ਸਰਕਾਰ ਜਿਹੜਾ ਉਹ ਸਾਡੇ ਬਾਰੇ ਸੋਚੇ। ਬਿਲਕੁਲ ਕੰਢੇ ਤੇ ਅਸੀਂ ਬੈਠੇ ਹਾਂ। 88 ਦਾ ਹੜ੍ਹ ਤੇ ਨਹੀਂ ਅਸੀਂ ਵੇਖਿਆ, ਲੇਕਿਨ ਇਹ ਵੇਖਿਆ, ਸਾਨੂੰ ਪਤਾ ਨਹੀਂ ਕੁਝ, ਤੇ ਸਾਨੂੰ ਆਰਮੀ ਨੇ ਆ ਕੇ ਬਚਾਇਆ। ਕੈਮਰਾਮੈਨ ਰਾਹੁਲ ਦੇ ਨਾਲ ਨਰੇਸ਼ ਸ਼ਰਮਾ, ਮਕੋੜਾ ਪੱਤਣ, ਗੁਰਦਾਸਪੁਰ।